ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ ਪਾਵਰ ਆਫ ਗੁਰਬਾਣੀ ਦੇ ਉੱਪਰ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਇਆ। ਆਪਣਾ ਅੱਜ ਦਾ ਵਿਸ਼ਾ ਹੈ ਦੀਵਾਲੀ ਦੀ ਰਾਤ ਦੀਆਂ ਕਰਾਮਾਤਾਂ 2025, ਇਸ ਸਾਲ ਦਾ। ਸੰਗਤ ਜੀ, ਇਸ ਸਾਲ 2025 ਵਿੱਚ ਵੀ ਆਪਾਂ ਸਾਰਿਆਂ ਨੇ ਦੀਵਾਲੀ ਦੀ ਰਾਤ ਨੂੰ ਪਿਛਲੇ ਸਾਲ ਵਾਂਗ ਦੀਵਿਆਂ ਵਿੱਚ ਲੌਂਗ ਪਾਏ ਅਤੇ ਰੋਟੀ ਵਾਲੇ ਤਵੇ ਉੱਤੇ ਲੌਂਗ ਸਾੜੇ। ਸਾਰੇ ਵੀਰ ਭੈਣਾਂ ਨੇ ਆਪਣੇ ਆਪਣੇ ਵੱਲੋਂ ਇਸ ਕਿਰਿਆ ਨੂੰ ਚੰਗੀ ਤਰ੍ਹਾਂ ਨਿਭਾਇਆ ਹੈ ਅਤੇ ਚੰਗੀ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਕਈ ਵੀਰ ਭੈਣਾਂ ਕੋਲੋਂ ਕੁਝ ਕੁ ਗਲਤੀਆਂ ਵੀ ਹੋਈਆਂ ਹਨ, ਸ਼ਾਇਦ ਉਹਨਾਂ ਨੇ ਚੰਗੀ ਤਰ੍ਹਾਂ ਵੀਡੀਓ ਨੂੰ ਸੁਣਿਆ ਨਹੀਂ ਜਾਂ ਫਿਰ ਸਮਝਣ ਵਿੱਚ ਗਲਤੀ ਹੋਈ ਹੈ। ਚਲੋ ਕੋਈ ਨਾ, ਡਿੱਗ ਡਿੱਗ ਹੀ ਸਵਾਰ ਬਣਦੇ ਹਨ। ਇੱਕ ਇੱਕ ਅਭਿਆਸ ਨੂੰ ਕਈ ਕਈ ਵਾਰ ਦੁਹਰਾਉਣਾ ਪੈਂਦਾ ਹੈ, ਫਿਰ ਫਿਰ ਕਿਤੇ ਜਾ ਕੇ ਤਪੱਸਿਆਵਾਂ ਵਿੱਚ ਸਫਲਤਾ ਮਿਲਦੀ ਹੈ। ਕਈ ਜੀਵ ਤੀਕਸ਼ਣ ਬੁੱਧੀ ਦੇ ਹੁੰਦੇ ਹਨ ਅਤੇ ਗੱਲ ਨੂੰ ਛੇਤੀ ਸਮਝ ਜਾਂਦੇ ਹੈ, ਪਰ ਕਈਆਂ ਨੂੰ ਉਹੀ ਗੱਲ ਕਈ ਵਾਰ ਸਮਝਾਉਣੀ ਪੈਂਦੀ ਹੈ, ਫਿਰ ਵੀ ਪੂਰੀ ਤਰ੍ਹਾਂ ਸਮਝ ਨਹੀਂ ਪੈਂਦੀ। ਜਿਵੇਂ ਕਿ ਛੱਤ ਵਾਲੇ ਦੀਵਿਆਂ ਦੇ ਸੋਲੂਸ਼ਨ ਵਾਸਤੇ ਆਪਾਂ ਇੱਕ ਚੌਮੁਖੇ ਦੀਵੇ ਦੀ ਗੱਲ ਕੀਤੀ ਸੀ, ਪਰ ਕਈ ਵੀਰ ਭੈਣਾਂ ਨੇ ਉਸ ਚੌਮੁਖੇ ਦੀਵੇ ਦੀ ਬਹੁਤ ਖਿਚੜੀ ਬਣਾਈ, ਤਵੇ ਵਾਲੇ 7 ਲੌਂਗਾਂ ਦੀ ਵੀ ਬੜੀ ਖਿਚੜੀ ਬਣਾਈ। ਬੜੇ ਪ੍ਰੇਮ ਨਾਲ ਸਮਝਾਇਆ ਸੀ ਔਰ ਬਹੁਤ ਈਜ਼ੀ ਔਰ ਸੌਖੇ ਤਰੀਕੇ ਨਾਲ ਵੀਡੀਓ 'ਚ ਸਮਝਾਇਆ ਗਿਆ ਸੀ। ਜਿਵੇਂ ਕਿ ਇੱਕ ਟੀਚਰ ਦੇ ਕਈ ਸ਼ਾਗਿਰਦ ਹੁੰਦੇ ਆ, ਕਈ ਸਟੂਡੈਂਟ ਹੁੰਦੇ ਹਨ। ਹੁਣ ਟੀਚਰ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੀ ਸਮਝਾ ਰਹੇ ਹੁੰਦੇ ਆ, ਪਰ ਸ਼ਾਗਿਰਦ ਸਟੂਡੈਂਟ ਆਪਣੀ ਆਪਣੀ ਬੁੱਧੀ ਅਨੁਸਾਰ ਹੀ ਮੰਜ਼ਿਲਾਂ ਪਾਉਂਦੇ ਹੈ।
ਇਹ ਗੱਲਾਂ ਮੈਂ ਇਸ ਕਰਕੇ ਕਹਿ ਰਿਹਾ ਕਿ ਮੇਰੇ ਨਾਲ ਇਹੋ ਜਿਹਾ ਅਕਸਰ ਹੀ ਹੁੰਦਾ ਰਹਿੰਦਾ। ਇੱਕ ਗੱਲ ਹੋਰ ਸੰਗਤ ਜੀ, ਕਿ ਤੁਹਾਨੂੰ ਤਾਂ ਦਾਸ ਨੇ ਸਿਰਫ 4 ਘੰਟੇ ਹੀ ਬੈਠਣ ਵਾਸਤੇ ਕਿਹਾ ਸੀ, ਪਰ ਤੁਹਾਨੂੰ ਤਾਂ 4 ਘੰਟੇ ਹੀ ਬਹੁਤ ਲੱਗਦੇ ਸਨ। ਇੱਧਰ ਸਾਨੂੰ ਤਾਂ ਗੁਰੂ ਪਿਤਾ ਜੀ ਸਾਰੀ ਸਾਰੀ ਰਾਤ ਬੈਠਾਈ ਰੱਖਦੇ ਸੀ ਅਤੇ ਅਸੀਂ ਰਾਤ ਦੇ 10 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬੈਠੇ ਰਹਿੰਦੇ ਸੀ। ਚਲੋ ਕੋਈ ਨਾ, ਉਹ ਵੀ ਧੰਨ ਹਨ ਜਿਨ੍ਹਾਂ ਨੇ 4 ਘੰਟੇ ਬੈਠ ਕੇ ਸਿਮਰਨ ਕੀਤਾ, ਪਰ ਜੋ 4 ਘੰਟੇ ਵੀ ਨਹੀਂ ਬੈਠੇ, ਇਹ ਉਹਨਾਂ ਦੀ ਆਪਣੀ ਕਮਜ਼ੋਰੀ ਹੈ। ਪਰ ਉਹਨਾਂ ਨੂੰ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਉਹਨਾਂ ਉੱਪਰ ਵੀ ਸਤਿਗੁਰੂ ਜੀ ਆਪਣੀ ਮਿਹਰ ਕਰਨਗੇ, ਕਦੇ ਉਹ ਵੀ 4 ਘੰਟੇ ਬਹਿ ਜਾਣਗੇ, ਕਦੇ ਉਹਨਾਂ ਨੂੰ ਵੀ ਸਾਰੀ ਸਾਰੀ ਰਾਤ ਬੈਠਣ ਦਾ ਸੁਭਾਗ ਮਿਲੇਗਾ। ਹੁਣ ਆਪਾਂ ਗੱਲ ਕਰਦੇ ਹਾਂ ਦੀਵਾਲੀ ਦੇ ਜਾਪ ਦੀਆਂ ਬਖਸ਼ਿਸ਼ਾਂ ਦੀ। ਇਸ ਸਾਲ ਵੀ ਇਸ ਸਾਲ ਦੀ ਪਹਿਲੀ ਅਤੇ ਵੱਡੀ ਗਾਥਾ ਹੈ hongkong ਦੀ। ਇਹ ਕਰਾਮਾਤ ਐਸੀ ਹੈ ਕਿ ਬੇਸ਼ੱਕ ਇਸ ਗੱਲ ਨਾਲ ਮਨੁੱਖੀ ਅਤੇ ਸਮਾਜਿਕ ਸਿਧਾਂਤ ਮੇਲ ਨਹੀਂ ਖਾਂਦੇ। ਇਹ ਗੱਲ ਇੱਕ ਚੰਗੇ ਗੁਣ ਵਾਲੀ ਨਹੀਂ ਹੈ, ਪਰ ਰੱਬ ਨੂੰ ਕੌਣ ਆਖੇ ਕਿ ਤੂੰ ਇੰਜ ਨਹੀਂ ਇੰਜ ਕਰ। ਇਹ ਤਾਂ ਉਸ ਦੀ ਆਪਣੀ ਮਰਜ਼ੀ ਹੈ ਕਿ ਉਸਨੇ ਕਿਸੇ ਨੂੰ ਕਿਸ ਤਰੀਕੇ ਨਾਲ ਕੀ ਕੁਝ ਦੇਣਾ। ਪਰ ਸੰਗਤ ਜੀ, ਮੇਰੀ ਬੇਨਤੀ ਹੈ ਕਿ ਤੁਸੀਂ ਇਹ ਗਾਥਾ ਸੁਣ ਕੇ ਇਸ ਰਸਤੇ ਉੱਤੇ ਨਾ ਤੁਰ ਪਿਓ। ਇਸ ਕੰਮ ਵਿੱਚ ਜਿੱਤ ਘੱਟ ਹੁੰਦੀ ਹੈ ਤੇ ਹਾਰ ਜ਼ਿਆਦਾ ਹੁੰਦੀ ਹੈ। hongkong ਦੇ ਰਹਿਣ ਵਾਲਾ ਆਰ ਗਿਗਲਾਨੀ ਇੱਕ ਸਿੰਧੀ ਫੈਮਿਲੀ ਨਾਲ ਸੰਬੰਧ ਰੱਖਦਾ ਹੈ। ਉਹ ਗੁਰੂ ਘਰ ਦਾ ਪ੍ਰੇਮੀ ਹੈ। ਉਹਨਾਂ ਦਾ hongkong ਵਿੱਚ ਆਪਣਾ ਸਿੰਧੀਆਂ ਦਾ ਗੁਰਦੁਆਰਾ ਵੱਖਰਾ ਹੈ, ਮੰਦਿਰ ਬਣਿਆ, ਮੰਦਿਰ ਕਹਿੰਦੇ ਆ ਉਹ, ਬਟ ਹੈ ਗੁਰਦੁਆਰਾ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਉਹਨਾਂ ਨੇ। ਵਾਂਚਾਈ ਗੁਰਦੁਆਰੇ ਵੀ ਆਉਂਦੇ ਆ ਸਿੰਧੀ ਬਹੁਤ ਸਾਰੇ ਮੱਥਾ ਟੇਕਣ, ਪਰ ਜ਼ਿਆਦਾਤਰ ਲੋਕ ਮੀਰਾਡੋਰ ਹੀ ਜਾਂਦੇ ਆ।
ਸੋ ਇਹ ਆਰ ਗਿਗਲਾਨੀ ਗੁਰੂ ਘਰ ਦਾ ਪ੍ਰੇਮੀ ਹੈ ਅਤੇ ਉਸ ਦਾ ਕੱਪੜੇ ਦਾ ਵਪਾਰ ਹੈ, ਬਿਜ਼ਨਸ ਹੈ। ਉਸ ਦਾ ਐਗਰੀਮੈਂਟ ਪਾਕਿਸਤਾਨੀ ਕੱਪੜੇ ਦਾ ਹੈ ਅਤੇ ਚਾਈਨਾ ਦੇ ਕੱਪੜੇ ਦਾ ਹੈ। ਉਹ ਚਾਈਨਾ ਤੋਂ ਪੈਂਟ ਕੋਟ ਬਣਵਾ ਕੇ ਇੰਗਲੈਂਡ ਨੂੰ ਵੇਚਦਾ ਹੈ। ਪਿਛਲੇ 2 ਸਾਲਾਂ ਤੋਂ ਉਸ ਦਾ ਇਹ ਵਪਾਰ ਬਿਜ਼ਨਸ ਕਾਫੀ ਘਾਟੇ ਵਿੱਚ ਜਾ ਰਿਹਾ ਸੀ। ਉਸਨੇ ਦੀਵਾਲੀ ਦੀ ਰਾਤ ਵਾਲੀ ਵੀਡੀਓ ਸੁਣ ਕੇ ਦੀਵਾਲੀ ਦੀ ਰਾਤ ਨੂੰ ਸ਼ਬਦ ਜਾਪ ਕੀਤਾ ਅਤੇ ਸਵੇਰ ਹੁੰਦਿਆਂ ਹੀ ਉਹ hongkong ਦੇ ਨਾਲ ਲੱਗਦੇ ਇੱਕ ਸਮੁੰਦਰੀ ਟਾਪੂ ਮਕਾਓ ਚਲਾ ਗਿਆ। hongkong ਦੇ ਨਾਲ ਹੀ ਲੱਗਦਾ, ਸਮੁੰਦਰ ਵਿੱਚ ਇੱਕ ਟਾਪੂ ਹੈ, ਉਸ ਟਾਪੂ ਦਾ ਨਾਮ ਮਕਾਓ ਹੈ। ਮਕਾਓ ਇੱਕ ਛੋਟਾ ਜਿਹਾ ਟਾਪੂ ਹੈ ਅਤੇ hongkong ਨਾਲੋਂ ਇੱਕ ਵੱਖਰੀ ਕੰਟਰੀ ਹੈ। ਇੱਥੇ ਇੱਕ ਕਸੀਨੋ ਹੈ ਜੋ ਦੁਨੀਆ ਭਰ ਵਿੱਚ ਬਹੁਤ ਮਸ਼ਹੂਰ ਹੈ। ਬਾਲੀਵੁੱਡ ਦੇ ਵੱਡੇ ਵੱਡੇ ਹੀਰੋ ਇਸ ਕਸੀਨੋ ਵਿੱਚ ਜੂਆ ਖੇਡਦੇ ਹੋਏ ਮੈਂ ਆਪ ਕਈ ਵਾਰ ਦੇਖੇ ਹੈ। ਸੋ ਮਿਸਟਰ ਆਰ ਗਿਗਲਾਨੀ ਦੀਵਾਲੀ ਵਾਲੇ ਦਿਨ ਸਵੇਰੇ ਸਵੇਰੇ ਹੀ ਮਕਾਓ ਦੇ ਕਸੀਨੋ ਵਿੱਚ ਪਹੁੰਚ ਗਿਆ। ਉਹ ਪੂਰਾ ਦਿਨ ਕਸੀਨੋ ਵਿੱਚ ਜੂਆ ਖੇਡਦਾ ਰਿਹਾ ਅਤੇ ਸ਼ਾਮ ਨੂੰ ਉਹ ਪੂਰੇ 10 ਲੱਖ hongkong dollar ਜਿੱਤ ਕੇ ਵਾਪਸ ਆਇਆ। ਸੋ ਸੰਗਤ ਜੀ, ਇਹ ਮਿਸਟਰ ਆਰ ਗਿਗਲਾਨੀ ਉੱਤੇ ਇਸ ਤਰ੍ਹਾਂ ਦੀਵਾਲੀ ਦੀ ਰਾਤ ਨੂੰ ਗੁਰੂ ਜੀ ਨੇ ਕਿਰਪਾ ਕਰ ਦਿੱਤੀ ਅਤੇ ਇਸ ਦੇ ਪਿਛਲੇ ਸਮੇਂ ਤੋਂ ਬਿਜ਼ਨਸ ਵਿੱਚ ਚੱਲ ਰਿਹਾ ਘਾਟਾ ਪੂਰਾ ਹੋਣ ਲੱਗਾ। ਇਸ ਤਰ੍ਹਾਂ ਸਤਿਗੁਰੂ ਜੀ ਨੇ ਕਿਰਪਾ ਕਰਤੀ, ਉਸ ਦੀ ਮਾਇਆ ਦੀ ਕਮੀ ਪੂਰੀ ਕਰ ਦਿੱਤੀ। ਪਰ ਸਾਰਿਆਂ ਵਾਸਤੇ ਇਹ ਵੇ ਚੰਗਾ, ਕਿਤੇ ਕਾਪੀ ਨਾ ਕਰਨ ਲੱਗ ਜਾਓ, ਜੂਆ ਨਾ ਖੇਡਣ ਲੱਗ ਜਾਓ। ਉਹ ਆਪਣਾ ਆਪਣਾ ਲੱਕ ਹੁੰਦਾ ਹੈ, ਮਹਾਰਾਜ ਜੀ ਦੀ ਕਿਰਪਾ ਹੁੰਦੀ ਹੈ, ਮਹਾਰਾਜ ਨੇ ਕਿਵੇਂ ਸਾਡੇ ਘਾਟੇ ਪੂਰੇ ਕਰਨੇ ਹੁੰਦੇ। ਪਰ ਇਹਦੇ ਵਿੱਚ ਹਾਰ ਜ਼ਿਆਦਾ ਹੁੰਦੀ ਹੈ, ਜਿੱਤ ਤਾਂ ਕਦੇ ਕਦਾਈ ਹੁੰਦੀ ਹੈ, ਧਿਆਨ ਰੱਖਿਓ।
ਕੈਨੇਡਾ, ਅਮਰੀਕਾ ਵਿੱਚ ਵੀ ਕਈ ਘਟਨਾਵਾਂ ਤੇ ਕਰਾਮਾਤਾਂ ਵਾਪਰੀਆਂ ਹਨ। ਕਿਸੇ ਦੇ ਘਰਾਂ ਦੇ ਅਟਕੇ ਹੋਏ ਸੌਦੇ ਹੋਣ ਲੱਗੇ ਆ, ਕਿਸੇ ਦਾ ਸਰਕਾਰ ਵਿੱਚ ਅੜਿਆ ਹੋਇਆ ਪੈਸਾ ਮਿਲ ਗਿਆ, ਕਿਸੇ ਦੇ ਟੈਕਸਾਂ ਦੀ ਸਮੱਸਿਆ ਹੱਲ ਹੋਈ ਹੈ, ਕਿਸੇ ਨੂੰ ਚੰਗੀਆਂ ਤਨਖਾਹਾਂ ਮਿਲੀਆਂ ਹਨ ਅਤੇ ਕਿਸੇ ਦੀਆਂ ਨੌਕਰੀਆਂ ਲੱਗੀਆਂ। ਕਿਸੇ ਦੇ ਬੱਚੇ ਮਾਂ-ਬਾਪ ਦੀ ਗੱਲ ਸੁਣਨ ਲੱਗ ਗਏ ਹਨ ਅਤੇ ਕਿਸੇ ਦੇ ਮਾਂ-ਬਾਪ ਨੇ ਬੱਚਿਆਂ ਨੂੰ ਘਰ ਦੇ ਦਿੱਤਾ, ਬੱਚਿਆਂ ਦਾ ਹੱਕ ਉਹਨਾਂ ਨੂੰ ਦੇ ਦਿੱਤਾ। ਇਹ ਦੀਵਾਲੀ ਦੀ ਰਾਤ ਦੇ ਜਾਪ ਦੀ ਕਲਾ ਹੈ। ਇਸ ਤਰ੍ਹਾਂ ਦੀਆਂ ਬਖਸ਼ਿਸ਼ਾਂ ਵਾਲੀਆਂ ਕਈ ਗੱਲਾਂ ਸੁਣਨ ਵਿੱਚ ਆਈਆਂ ਹਨ ਜਾਂ ਸੁਣਨ ਨੂੰ ਮਿਲੀਆਂ। ਕਈ ਵੀਰ ਭੈਣਾਂ ਨੇ ਦੀਵਾਲੀ ਦੀ ਰਾਤ ਨੂੰ ਆਨੰਦ ਪ੍ਰਾਪਤ ਕੀਤਾ ਅਤੇ ਉਹ ਅੱਜ ਤੱਕ ਆਨੰਦ ਦਾ ਆਨੰਦ ਲੈ ਰਹੇ ਆ। ਸੰਗਤ ਜੀ, ਬਸ ਮੈਂ ਤਾਂ ਆਹ ਆਨੰਦ ਵਾਲੀ ਗੱਲ ਨੂੰ ਸੁਣ ਕੇ ਹੀ ਪ੍ਰਸੰਨ ਹੋ ਗਿਆ। ਅਸਲ ਵਿੱਚ ਮੇਰੀ ਵੀ ਇਹੋ ਹੀ ਇੱਛਾ ਹੈ ਕਿ ਕਿਸੇ ਨੂੰ ਵਾਹਿਗੁਰੂ ਨਾਮ ਦਾ ਆਨੰਦ ਮਿਲੇ, ਕਿਸੇ ਨੂੰ ਗੁਰੂ ਨਾਨਕ ਜੀ ਦੀ ਪ੍ਰਸੰਨਤਾ ਮਿਲੇ। ਤੁਹਾਡੇ ਵਿੱਚ ਆਉਣ ਦਾ ਮੇਰਾ ਇਹੋ ਹੀ ਨਿਸ਼ਾਨਾ ਜਾਂ ਮੇਰਾ ਇਹੋ ਹੀ ਟਾਰਗੇਟ ਹੈ। ਬਾਕੀ ਤਾਂ ਲੋੜਾਂ ਤੁਹਾਡੀਆਂ, ਤੁਸੀਂ ਆਪਦੀਆਂ ਲੋੜਾਂ ਮੁਤਾਬਕ ਮੇਰੇ ਨਾਲ ਗੱਲ ਕਰਦੇ ਹੋ, ਪਰ ਮੇਰਾ ਟਾਰਗੇਟ ਗੁਰੂ ਨਾਨਕ ਦੇ ਨਾਲ ਜੋੜਨ ਦਾ ਹੀ ਹੈ। ਜਦੋਂ ਕੋਈ ਜੁੜ ਜਾਂਦਾ, ਕਿਸੇ ਨੂੰ ਆਨੰਦ ਆਉਂਦਾ, ਤਾਂ ਮੈਨੂੰ ਉਹਦੇ ਵਿੱਚ ਬਹੁਤ ਪ੍ਰਸੰਨਤਾ ਮਿਲਦੀ ਹੈ। ਇੰਡੀਆ ਵਿੱਚ ਵੀ ਕਈ ਬਖਸ਼ਿਸ਼ਾਂ ਹੋਈਆਂ ਹਨ। ਪੰਜਾਬ ਦੇ ਇੱਕ ਸ਼ਹਿਰ ਵਿੱਚ ਇੱਕ ਸਿੱਖ ਪਰਿਵਾਰ ਰਹਿੰਦਾ ਹੈ। ਇੱਕ ਲੜਕਾ ਆਪਣੀ ਮਾਂ ਦਾ ਇਕਲੌਤਾ ਪੁੱਤਰ ਹੈ। ਬੇਸ਼ੱਕ ਉਹ ਲੜਕਾ ਘਰੋਂ ਥੋੜ੍ਹਾ ਕਮਜ਼ੋਰ ਹੈ, ਪਰ ਪੜ੍ਹਿਆ ਲਿਖਿਆ ਹੈ। ਉਹ ਆਪਣੇ ਸ਼ਹਿਰ ਵਿੱਚ ਸ਼ਰਾਬ ਦੇ ਇੱਕ ਠੇਕੇ ਉੱਤੇ ਕੰਮ ਕਰਦਾ ਹੈ। ਉਸ ਦੀ ਮਾਂ ਨੇ ਵੀ ਦੀਵਾਲੀ ਦੀ ਰਾਤ ਨੂੰ ਸ਼ਬਦ ਜਾਪ ਕੀਤਾ ਸੀ। ਦੀਵਾਲੀ ਤੋਂ 4-5 ਦਿਨਾਂ ਬਾਅਦ ਦੀ ਗੱਲ ਹੈ। ਇੱਕ ਦਿਨ ਰਾਤ ਨੂੰ ਕੋਈ ਬੰਦਾ ਉਸ ਕੋਲੋਂ ਸ਼ਰਾਬ ਲੈਣ ਆਇਆ ਅਤੇ ਸ਼ਰਾਬ ਲੈ ਕੇ ਚਲੇ ਗਿਆ, ਪਰ ਜਾਣ ਲੱਗਿਆਂ ਉਹ ਆਪਣਾ ਪਰਸ ਉੱਥੇ ਹੀ ਭੁੱਲ ਗਿਆ ਅਤੇ ਉਹ ਪਰਸ ਉਸ ਮੁੰਡੇ ਦੇ ਹੱਥ ਲੱਗ ਗਿਆ। ਉਸ ਨੇ ਪਰਸ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਇੰਡੀਅਨ ਰੁਪਈਆਂ ਦੇ ਨਾਲ-ਨਾਲ 2000 USD ਵੀ ਸੀ। ਪਰ ਸੰਗਤ ਜੀ, ਸ਼ਾਇਦ ਉਹ ਲੜਕਾ ਆਪਣੀ ਮਾਂ ਦਾ ਚੰਗਾ ਪੁੱਤ ਸੀ ਅਤੇ ਸਾਰੇ ਪੁੱਤਰਾਂ ਨੂੰ ਇਸ ਲੜਕੇ ਵਰਗਾ ਇਮਾਨਦਾਰ ਤੇ ਚੰਗਾ ਹੋਣਾ ਚਾਹੀਦਾ।
ਉਸ ਲੜਕੇ ਨੇ ਉਹ ਪਰਸ ਆਪਣੇ ਕੋਲੇ ਰੱਖ ਲਿਆ ਅਤੇ ਇੰਤਜ਼ਾਰ ਕਰਨ ਲੱਗਾ ਕਿ ਉਹ ਬੰਦਾ ਪਰਸ ਲੈਣ ਵਾਪਸ ਜ਼ਰੂਰ ਆਵੇਗਾ। ਪਰ ਜਦ ਤੱਕ ਠੇਕਾ ਖੁੱਲ੍ਹਾ ਰਿਹਾ, ਕੋਈ ਪਰਸ ਲੈਣ ਨਾ ਆਇਆ। ਫਿਰ ਉਹ ਸਵੇਰੇ ਘਰ ਜਾਣ ਲੱਗਿਆ ਪਰਸ ਆਪਣੇ ਨਾਲ ਹੀ ਲੈ ਗਿਆ ਕਿ ਸ਼ਾਇਦ ਕਿਸੇ ਹੋਰ ਦੇ ਹੱਥ ਨਾ ਲੱਗ ਜਾਏ, ਜਾਂ ਜੇ ਉਹ ਬੰਦਾ ਆਵੇ ਤਾਂ ਪਤਾ ਨਹੀਂ ਅਗਲਾ ਬੰਦਾ ਉਸ ਨੂੰ ਦੇਵੇਗਾ ਕਿ ਨਹੀਂ। ਉਸਨੇ ਆਪਣੀ ਮਾਂ ਨੂੰ ਸਾਰੀ ਗੱਲ ਜਾ ਦੱਸੀ ਤਾਂ ਉਸ ਦੀ ਮਾਂ ਨੇ ਵੀ ਇਹੋ ਹੀ ਕਿਹਾ ਕਿ ਪੁੱਤਰ, ਕਿਸੇ ਦਾ ਹੱਕ ਨਹੀਂ ਖਾਈਦਾ, ਆਪਣੀ ਕਮਾਈ ਵਿੱਚ ਹੀ ਬਰਕਤਾਂ ਪੈਂਦੀਆਂ। ਇਹ ਪੈਸੇ ਤੂੰ ਸੰਭਾਲ ਕੇ ਰੱਖ ਅਤੇ ਕੱਲ੍ਹ ਨੂੰ ਜੇ ਉਹ ਬੰਦਾ ਆਇਆ ਤਾਂ ਉਸ ਨੂੰ ਦੇ ਦੇਵੀਂ, ਨਹੀਂ ਤਾਂ ਆਪਣੇ ਮਾਲਕ ਨੂੰ ਦੇ ਦੇਵੀਂ, ਪਰ ਆਪਾਂ ਇਹ ਪੈਸੇ ਨਹੀਂ ਰੱਖਣੇ। ਸਾਡਾ ਗੁਰੂ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਦੂਜੇ ਦਿਨ ਫਿਰ ਉਸ ਦੀ ਡਿਊਟੀ ਸ਼ੁਰੂ ਹੋ ਗਈ ਤਾਂ ਉਹ ਪਰਸ ਵਾਲਾ ਬੰਦਾ ਉਸ ਤੋਂ ਪਹਿਲਾਂ ਹੀ ਉੱਥੇ ਖੜ੍ਹਾ ਸੀ। ਉਸਨੇ ਲੜਕੇ ਨੂੰ ਕਿਹਾ ਕਿ ਮੈਂ ਇੱਥੇ ਰਾਤ ਨੂੰ ਆਪਣਾ ਪਰਸ ਭੁੱਲ ਗਿਆ ਸੀ ਅਤੇ ਸਵੇਰੇ ਦਾ ਮੈਂ ਇੱਥੇ 2-3 ਗੇੜੇ ਮਾਰ ਗਿਆ, ਪਰ ਸਾਰੇ ਕਹਿੰਦੇ ਆ ਕਿ ਇਹ ਤਾਂ ਰਾਤ ਵਾਲਾ ਬੰਦਾ ਹੀ ਦੱਸ ਸਕਦਾ ਕਿ ਪਰਸ ਉਹਦੇ ਹੱਥ ਲੱਗਿਆ ਕਿ ਨਹੀਂ ਲੱਗਿਆ। ਲੜਕੇ ਨੇ ਪੁੱਛਿਆ ਕਿ ਉਸ ਪਰਸ ਵਿੱਚ ਕੀ ਕੁਝ ਸੀ? ਬੰਦੇ ਨੇ ਕਿਹਾ ਕਿ ਇੰਡੀਅਨ ਪੈਸਿਆਂ ਬਾਰੇ ਤਾਂ ਮੈਂ ਪੂਰਾ ਨਹੀਂ ਦੱਸ ਸਕਦਾ, ਪਰ ਉਸ ਪਰਸ ਵਿੱਚ ਅਮਰੀਕਾ ਦਾ $2000 ਸੀ ਅਤੇ ਮੇਰੀ ਅਮਰੀਕਨ ਆਈਡੀਜ਼ ਵੀ ਸੀ। ਫਿਰ ਉਸ ਲੜਕੇ ਨੇ ਉਹ ਪਰਸ ਉਸ ਬੰਦੇ ਨੂੰ ਦੇ ਦਿੱਤਾ। ਉਸ ਬੰਦੇ ਨੇ ਲੜਕੇ ਨੂੰ ਕਿਹਾ ਕਿ ਮਾਫ਼ ਕਰਨਾ ਬਾਈ ਜੀ, ਮੈਂ ਅੰਦਰੋਂ ਬਹੁਤ ਡਰਿਆ ਹੋਇਆ ਸੀ ਕਿ ਪਤਾ ਨਹੀਂ ਮੇਰਾ ਪਰਸ ਮਿਲੇਗਾ ਕਿ ਨਹੀਂ। ਇਸ ਪਰਸ ਵਿੱਚ ਜੋ ਮੇਰੀ ਆਈਡੀ ਸੀ ਨਾ, ਉਹ ਮੇਰੇ ਵਾਸਤੇ ਬਹੁਤ ਜ਼ਰੂਰੀ ਸੀ। ਐਵੇਂ ਲੋਕ ਕਹਿ ਦਿੰਦੇ ਆ ਕਿ ਪੈਸੇ ਤਾਂ ਹੱਥਾਂ ਦੀ ਮੈਲ ਹੁੰਦੇ ਆ, ਹੋਰ ਆ ਜਾਣਗੇ, ਪਰ ਇਸ ਪੈਸੇ ਦੀ ਕੀਮਤ ਦਾ ਮੈਨੂੰ ਪਤਾ ਹੈ ਕਿ ਪੈਸਾ ਕਿਵੇਂ ਕਮਾਇਆ ਜਾਂਦਾ। ਬੇਸ਼ੱਕ ਮੈਨੂੰ 20 ਕੁ ਸਾਲ ਹੋ ਗਏ ਅਮਰੀਕਾ ਰਹਿੰਦੇ ਨੂੰ, ਪਰ ਪੈਸਾ ਕਮਾਉਣਾ ਬਹੁਤ ਔਖਾ ਹੈ। ਮੇਰੇ ਵਾਸਤੇ ਇਹ ਪੈਸਾ ਅਤੇ ਮੇਰੀਆਂ ਆਈਡੀਜ਼ ਦੋਵੇਂ ਬਹੁਤ ਜ਼ਰੂਰੀ ਸੀ।
ਧੰਨਵਾਦ ਤੇਰਾ ਜਿਸ ਨੇ ਇੰਨੀ ਇਮਾਨਦਾਰੀ ਦਿਖਾਈ ਹੈ, ਵਰਨਾ ਅੱਜ ਕੱਲ੍ਹ ਇਸ ਤਰ੍ਹਾਂ ਕੋਈ ਨਹੀਂ ਕਰਦਾ। ਫਿਰ ਉਸ ਬੰਦੇ ਨੇ $1000 ਉਸ ਲੜਕੇ ਨੂੰ ਇਨਾਮ ਵਜੋਂ ਦੇਣਾ ਚਾਹਿਆ, ਪਰ ਉਸ ਲੜਕੇ ਨੇ ਡਾਲਰ ਲੈਣ ਤੋਂ ਸਾਫ਼ ਮਨਾ ਕਰਤਾ। ਉਸਨੇ ਕਿਹਾ ਕਿ ਭਾਜੀ, ਤੁਸੀਂ ਵੀ ਸਿੱਖ ਅਤੇ ਮੈਂ ਵੀ ਸਿੱਖ। ਸਿੱਖ ਦੀ ਇਮਾਨਦਾਰੀ ਨੂੰ ਤੁਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਸਮਝਦੇ ਹੋ। ਸਾਡਾ ਗੁਰੂ ਸਾਡੇ ਸ਼ੁਭ ਕਰਮਾਂ ਤੋਂ ਹੀ ਖੁਸ਼ ਹੁੰਦਾ ਹੈ। ਸੱਚ ਜਾਣੋ ਭਾਜੀ, ਇਮਾਨਦਾਰੀ ਦੀ ਕਮਾਈ ਵਿੱਚ ਹੀ ਮੇਰੀ ਖੁਸ਼ੀ ਹੈ ਅਤੇ ਮੇਰੀ ਖੁਸ਼ੀ ਇਸੇ ਤਰ੍ਹਾਂ ਬਣੀ ਰਹਿਣ ਦਿਓ। ਸੰਗਤ ਜੀ, ਇਹ ਗੱਲਾਂ ਉਸ ਮੁੰਡੇ ਨੇ ਮੈਨੂੰ ਆਪ ਦੱਸੀਆਂ ਹਨ। ਸੰਗਤ ਜੀ, ਇਸ ਗਾਥਾ ਵਿੱਚ ਵੱਡੀ ਕਰਾਮਾਤ ਪਤਾ ਕੀ ਹੋਈ ਹੈ? ਉਸ ਦੀ ਇਮਾਨਦਾਰੀ ਦਾ ਫਲ ਪਤਾ ਉਸ ਨੂੰ ਕੀ ਮਿਲਿਆ? ਆ ਪਿਛਲੇ 10 ਕੁ ਦਿਨ ਪਹਿਲਾਂ ਜਦੋਂ ਉਸ ਲੜਕੇ ਦੀ ਇਮਾਨਦਾਰੀ ਦੀ ਗੱਲ ਠੇਕੇਦਾਰ ਕੋਲ ਪਹੁੰਚੀ ਤਾਂ ਠੇਕੇਦਾਰ ਸੁਣ ਕੇ ਬਹੁਤ ਖੁਸ਼ ਹੋਇਆ। ਸ਼ਾਇਦ ਉਹ ਬੰਦਾ ਵੀ ਸੱਚਾ ਸੁੱਚਾ ਹੋਣਾ ਹੈ ਜਿਸ ਨੇ ਲੜਕੇ ਦੀ ਇਮਾਨਦਾਰੀ ਦਾ ਲੜਕੇ ਨੂੰ ਐਡਾ ਵੱਡਾ ਇਨਾਮ ਦਿੱਤਾ ਹੈ। ਉਸ ਠੇਕੇਦਾਰ ਮਾਲਕ ਦਾ ਕਹਿਣਾ ਹੈ ਕਿ ਇਸ ਮੁੰਡੇ ਦੀ ਇਮਾਨਦਾਰੀ ਨਾਲ ਵਿਦੇਸ਼ਾਂ ਵਿੱਚ ਮੇਰਾ ਮਾਣ ਵਧਿਆ। ਉਸ ਠੇਕੇਦਾਰ ਨੇ ਖੁਸ਼ ਹੋ ਕੇ ਉਸ ਲੜਕੇ ਨੂੰ ਆਪਣੀ ਇਸ ਬ੍ਰਾਂਚ ਦਾ ਬਰਾਬਰ ਦਾ ਹਿੱਸੇਦਾਰ ਬਣਾ ਦਿੱਤਾ, ਸਿਰਫ ਉਸ ਬ੍ਰਾਂਚ ਦਾ ਜਿਸ ਬ੍ਰਾਂਚ ਵਿੱਚ ਉਹ ਕੰਮ ਕਰਦਾ। ਹੁਣ ਉਹ ਲੜਕਾ ਅਤੇ ਉਸ ਦੀ ਮਾਂ ਬਹੁਤ ਖੁਸ਼ ਹਨ, ਕਿਉਂਕਿ ਹੁਣ ਉਹ ਤਨਖਾਹ ਉੱਤੇ ਕੰਮ ਨਹੀਂ ਕਰਦੇ, ਹੁਣ ਉਹ ਪਾਰਟਨਰਸ਼ਿਪ ਉੱਤੇ ਕੰਮ ਕਰ ਰਹੇ ਹਨ ਅਤੇ ਘਰ ਵਿੱਚ ਖੁੱਲ੍ਹੀ ਮਾਇਆ ਆਵੇਗੀ। ਸੰਗਤ ਜੀ, ਇਸ ਤਰ੍ਹਾਂ ਇਸ ਪਰਿਵਾਰ ਦੇ ਉੱਪਰ ਵੀ ਦੀਵਾਲੀ ਦੀ ਰਾਤ ਦੇ ਜਾਪ ਦਾ ਅਸਰ ਹੋਇਆ ਹੈ। ਸੰਗਤ ਜੀ, ਇਸ ਵਾਰ ਪਤਾ ਨਹੀਂ ਗੁਰੂ ਨਾਨਕ ਪਾਤਸ਼ਾਹ ਜੀ ਕਿਹੜੀ ਮੌਜ ਵਿੱਚ ਬੈਠੇ ਹਨ, ਕਿਹੜੇ-ਕਿਹੜੇ ਢੰਗ ਦੇ ਨਾਲ ਸਾਡੀ ਮਦਦ ਕਰ ਰਹੇ ਹਨ, ਇਹ ਤਾਂ ਉਹੀ ਜਾਣਨ। ਪਰ ਸੰਗਤ ਜੀ, ਇਹ ਉਸ ਦੀ ਮਰਜ਼ੀ ਹੈ। ਪਰ ਤੁਸੀਂ ਜੂਏ ਵਰਗੇ ਕੰਮਾਂ ਵਿੱਚ ਨਾ ਪੈ ਜਾਣਾ, ਕਿਸੇ ਗਲਤ ਰਸਤੇ ਉੱਤੇ ਨਾ ਤੁਰਨਾ। ਪਰ ਫਿਰ ਵੀ ਕੰਮ ਕੋਈ ਵੀ ਮਾੜਾ ਚੰਗਾ ਨਹੀਂ ਹੁੰਦਾ, ਬਸ ਆਪਣੀ ਕਿਰਤ ਵਿੱਚ ਇਮਾਨਦਾਰੀ ਹੋਣੀ ਚਾਹੀਦੀ ਹੈ।
ਸੰਗਤ ਜੀ, ਬਸ ਇਸੇ ਤਰ੍ਹਾਂ ਜਿਨ੍ਹਾਂ ਜਿਨ੍ਹਾਂ ਨੇ ਦੀਵਾਲੀ ਦੀ ਰਾਤ ਨੂੰ ਜਾਪ ਪਾਠ ਕੀਤੇ ਹਨ, ਉਹਨਾਂ ਨੂੰ ਕੁਝ ਨਾ ਕੁਝ ਜ਼ਰੂਰ ਮਿਲਿਆ ਜਾਂ ਫਿਰ ਅਗਲੇ ਦਿਨ ਮਹੀਨਿਆਂ ਵਿੱਚ ਜ਼ਰੂਰ ਮਿਲੇਗਾ। UK, New Zealand, Germany, Italy, Australia, Paris, Georgia, America, Canada, ਇਹੋ ਜਿਹੇ ਕਈ ਦੇਸ਼ਾਂ ਵਿੱਚ ਬੈਠੇ ਸ਼ਰਧਾਲੂਆਂ ਨਾਲ ਕਈ ਅਦਭੁਤ ਕਾਰਨਾਮੇ ਵਾਪਰੇ ਹਨ, ਜੋ ਦੱਸੇ ਅਤੇ ਗਿਣੇ ਨਹੀਂ ਜਾ ਸਕਦੇ। ਕਈਆਂ ਦੀ ਸੈਲਰੀ ਇਨਕਰੀਜ਼ ਹੋਈ ਹੈ, ਕਈਆਂ ਨੂੰ ਆਪਣੇ ਘਰ ਮਿਲੇ ਹਨ, ਕਈਆਂ ਦੇ ਰੁੱਸੇ ਹੋਏ ਆਪਣੇ ਘਰ ਵਾਪਸ ਆ ਗਏ ਹਨ। ਹਾਂਗਕਾਂਗ ਵਿੱਚ ਇੱਕ ਪਰਿਵਾਰ ਨੂੰ ਆਪਣਾ ਘਰ ਮਨਜ਼ੂਰ ਹੋਣ ਦੀ ਲੈਟਰ ਮਿਲੀ ਹੈ। ਜਰਮਨ ਵਿੱਚ ਇੱਕ ਲੜਕੀ ਨੂੰ ਰੋਡ ਉੱਤੇ ਚੱਲਦਿਆਂ ਹੋਇਆਂ 1500 ਯੂਰੋ ਮਿਲਿਆ, ਲਿਫਾਫੇ ਵਿੱਚ ਪਿਆ। ਇਟਲੀ ਵਿੱਚ ਇੱਕ ਪਰਿਵਾਰ ਦਾ ਨਵੇਂ ਘਰ ਦਾ ਸੌਦਾ ਹੋ ਗਿਆ, ਆਪਣਾ ਘਰ ਮਿਲ ਗਿਆ। ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ ਰਹਿੰਦੀ ਹਰਪ੍ਰੀਤ ਨਾਮ ਦੀ ਇੱਕ ਲੜਕੀ ਦਾ ਸਾਰਾ ਪਰਿਵਾਰ ਨਸ਼ੇ ਛੱਡ ਕੇ ਗੁਰੂ ਨਾਲ ਜੁੜਿਆ, ਗੁਰਬਾਣੀ ਦਾ ਨਿਤਨੇਮੀ ਬਣਿਆ, ਗੁਰੂ ਘਰ ਜਾਣ ਦਾ ਨਿਤਨੇਮੀ ਬਣਿਆ। ਇਹ ਸਭ ਹਰਪ੍ਰੀਤ ਦੀ ਸ਼ਬਦ ਅਭਿਆਸ ਵਾਲੀ ਮਿਹਨਤ ਹੈ। ਇਹ ਸਭ ਦੀਵਾਲੀ ਦੀ ਰਾਤ ਦੀ ਕਲਾ ਹੈ। ਇਸ ਤਰ੍ਹਾਂ ਇਹ ਸਭ ਇਹਨਾਂ ਲੋਕਾਂ ਦੀ ਕਮਾਈ ਦਾ ਹੀ ਫਲ ਹੈ। ਤੁਹਾਡੇ ਨਾਲ ਵੀ ਕੁਝ ਨਾ ਕੁਝ ਜ਼ਰੂਰ ਹੋਵੇਗਾ, ਕਿਉਂਕਿ ਦੀਵਾਲੀ ਦੀ ਕਾਲੀ ਰਾਤ ਕਾਲੀਆਂ ਬਲਾਵਾਂ ਨੂੰ ਦੂਰ ਕਰਦੀ ਹੈ ਅਤੇ ਇਹੀ ਰਾਤ ਕਾਲੀਆਂ ਬਲਾਵਾਂ ਨੂੰ ਵਸ ਵਿੱਚ ਵੀ ਕਰਦੀ ਹੈ। ਬੜੇ ਫਾਇਦੇ ਇਹਦੇ ਵੀ ਦੀਵਾਲੀ ਦੀ ਕਾਲੀ ਰਾਤ ਦੇ। ਜਿਸ ਤਰ੍ਹਾਂ ਚੰਦਰਮਾ ਦੀ ਪੂਰਨਮਾਸ਼ੀ ਦੀ ਰਾਤ ਦੇ ਫਾਇਦੇ ਹੈ, ਉਸ ਦੇ ਫਾਇਦੇ, ਪੂਰਨਮਾਸ਼ੀ ਦੀ ਰਾਤ ਦੇ ਫਾਇਦੇ ਸੰਤਾਂ, ਮਹਾਂਪੁਰਖਾਂ, ਭਗਤਾਂ ਨੂੰ, ਨਾਮ ਅਭਿਆਸੀਆਂ ਨੂੰ ਮਿਲਦੇ ਆ, ਪਰ ਦੀਵਾਲੀ ਦੀ ਕਾਲੀ ਰਾਤ ਦੇ ਫਾਇਦੇ ਜੋਗੀ, ਦਿਗੰਬਰਾਂ, ਜੰਤਰਾਂ ਮੰਤਰਾਂ ਵਾਲਿਆਂ, ਕਾਲੇ ਇਲਮ ਵਾਲਿਆਂ ਤੇ ਹੋਰ ਵਸੀਕਰਨ ਵਾਲੇ ਜਾਂ ਨਾਮ ਅਭਿਆਸੀਆਂ ਨੂੰ, ਸਾਰਿਆਂ ਨੂੰ ਮਿਲਦੇ ਆ। ਬਸ ਦੀਵਾਲੀ ਦੀ ਕਾਲੀ ਰਾਤ ਕਾਲੀਆਂ ਬਲਾਵਾਂ ਨੂੰ ਦੂਰ ਵੀ ਕਰਦੀ ਹੈ ਅਤੇ ਇਹੀ ਦੀਵਾਲੀ ਦੀ ਕਾਲੀ ਰਾਤ ਕਾਲੀਆਂ ਬਲਾਵਾਂ ਨੂੰ ਵਸ ਵਿੱਚ ਵੀ ਕਰਦੀ ਹੈ।
ਦਾਸ ਨੇ ਦੀਵਾਲੀ ਦੀ ਰਾਤ ਵਾਲੀ ਵੀਡੀਓ ਵਿੱਚ ਇਹੋ ਬੇਨਤੀ ਕੀਤੀ ਸੀ ਕਿ ਇਸ ਰਾਤ ਦਾ ਜਾਪ ਬਹੁਤ ਮੁਸ਼ਕਲ ਹੈ, ਜਿਹੜਾ ਕਰ ਗਿਆ ਤਾਂ ਉਸ ਦੀਆਂ ਪੌਂ 12 ਹਨ। ਹੁਣ ਕਈਆਂ ਦੀਆਂ ਤਾਂ ਪੌਂ 12 ਹੋ ਗਈਆਂ ਹਨ, ਵਾਰੇ ਨਿਆਰੇ ਹੋ ਗਏ ਹਨ, ਕਈਆਂ ਦੇ ਅੱਗੋਂ ਹੋ ਜਾਣੇ ਹਨ। ਸਬਰ ਰੱਖੋ। ਇਹ ਸਭ ਉਹਨਾਂ ਨਾਲ ਹੀ ਵਾਪਰ ਰਿਹਾ ਜਾਂ ਵਾਪਰੇਗਾ ਜਿਨ੍ਹਾਂ ਨੇ ਦੀਵਾਲੀ ਦੀ ਰਾਤ ਨੂੰ ਸਖਤ ਮਿਹਨਤ ਕਰਕੇ ਜਾਪ ਕੀਤੇ ਹਨ। ਦਿੱਤੇ ਟਾਈਮ ਤੋਂ ਘੱਟ ਪਾਠ ਕਰਨਾ ਜਾਂ ਵਿੱਚ ਦੀ ਉੱਠ ਖੜੇ ਹੋਣਾ ਜਾਂ ਜੋਤ ਦਾ ਬੁਝ ਜਾਣਾ ਜਾਂ ਨੀਂਦ ਆਲਸ ਨੇ ਘੇਰ ਲੈਣਾ, ਇਹ ਸਭ ਵਿਘਨਕਾਰੀ ਹੈ। ਪਰ ਚਿੰਤਾ ਨਾ ਕਰੋ, ਅਸੀਂ ਭੁੱਲਣਹਾਰ ਜੀਵ ਹਾਂ, ਵਾਰ-ਵਾਰ ਭੁੱਲਦੇ ਹਾਂ ਅਤੇ ਵਾਰ-ਵਾਰ ਅਸਫਲ ਹੁੰਦੇ ਹਾਂ। ਪਰ ਅਸੀਂ ਡੋਲਣਾ ਨਹੀਂ, ਅਸੀਂ ਅੱਗੇ ਵਧਦੇ ਜਾਣਾ ਅਤੇ ਆਪਣੀ ਮੰਜ਼ਿਲ ਉੱਤੇ ਪਹੁੰਚ ਕੇ ਹੀ ਸਾਹ ਲੈਣਾ। ਬੇਸ਼ੱਕ ਕਈ ਵੀਰ ਭੈਣਾਂ ਨੂੰ ਦਾਤਾਂ ਮਿਲੀਆਂ ਹਨ ਅਤੇ ਜਿਹੜੇ ਰਹਿ ਗਏ ਹਨ ਉਹਨਾਂ ਦੀ ਅਭਿਲਾਸ਼ਾ ਵੀ ਦਾਤਾਂ ਲੈਣ ਦੀ ਹੀ ਹੈ। ਪਰ ਇਸ ਵਿੱਚ ਮੇਰੀ ਕੋਈ ਬਹੁਤੀ ਖੁਸ਼ੀ ਨਹੀਂ ਹੈ, ਕਿਉਂਕਿ ਇੰਨਾ ਕੁਝ ਮਿਲਣ ਦੇ ਬਾਵਜੂਦ ਵੀ ਤੁਸੀਂ ਰੱਬ ਕੋਲੋਂ ਫਿਰ ਵੀ ਮੰਗਦੇ ਹੀ ਰਹਿਣਾ, ਕਿਉਂਕਿ ਸਾਡੇ ਸਬਰ ਵਾਲੇ ਭਾਂਡੇ ਦਾ ਥੱਲਾ ਹੈ ਨਹੀਂ। ਮੈਨੂੰ ਤਾਂ ਉਹਨਾਂ ਦੀ ਪ੍ਰਾਪਤੀ ਦੀ ਖੁਸ਼ੀ ਹੈ ਜਿਨ੍ਹਾਂ ਨੂੰ ਆਨੰਦ ਮਿਲਿਆ। ਉਹ ਅੱਜ ਵੀ ਆਨੰਦ ਵਿੱਚ ਹਨ ਅਤੇ ਹਮੇਸ਼ਾ ਆਨੰਦ ਵਿੱਚ ਰਹਿਣਗੇ, ਪਰ ਤੁਸੀਂ ਕੱਲ ਨੂੰ ਫੇਰ ਰੋਣ ਲੱਗ ਜਾਣਾ। ਪਰ ਆਨੰਦ ਲੈਣ ਵਾਲਿਆਂ ਦੀ ਹੁਣ ਕੁਝ ਵੀ ਮੰਗਣ ਦੀ ਇੱਛਾ ਨਹੀਂ ਰਹੀ। ਉਹ ਹੁਣ ਮੈਨੂੰ ਤੰਗ ਵੀ ਨਹੀਂ ਕਰਦੇ, ਕਿਉਂਕਿ ਉਹ ਆਨੰਦ ਵਿੱਚ ਚਲੇ ਗਏ ਹਨ। ਬਸ ਫੋਨ ਤੇ ਗੱਲ ਕਰਨ ਲੱਗਿਆਂ ਹੁਣ ਉਹ ਰੋ ਪੈਂਦੇ ਹਨ ਅਤੇ ਕਹਿੰਦੇ ਹਨ ਕਿ ਭਾਜੀ, ਅਸੀਂ ਅੱਜ ਤੱਕ ਕੂੜ ਮਗਰ ਹੀ ਭੱਜੇ ਫਿਰੇ ਹਾਂ, ਅਸਲੀ ਧਨ ਤਾਂ ਹੁਣ ਪ੍ਰਾਪਤ ਹੋਇਆ। ਹੁਣ ਅਸੀਂ ਕਰਦੇ ਤਾਂ ਸਭ ਕੁਝ ਹਾਂ, ਪਰ ਹੁਣ ਅੰਦਰ ਦੀ ਦੌੜ ਖਤਮ ਹੋ ਗਈ ਹੈ। ਤੁਹਾਡਾ ਉਪਦੇਸ਼ ਹੀ ਪਿਆਰੇ ਨਾਨਕ ਦੇ ਮਿਲਣ ਦਾ ਸੁਭਾਗ ਬਣਿਆ। ਸੋ ਸੰਗਤ ਜੀ, ਸਭ ਨੂੰ ਮੁਬਾਰਕਾਂ ਜਿਨ੍ਹਾਂ ਨੂੰ ਵਸਤੂਆਂ ਦੀਆਂ ਦਾਤਾਂ ਮਿਲੀਆਂ ਹਨ ਪਰ ਉਹਨਾਂ ਨੂੰ ਡਬਲ ਮੁਬਾਰਕਾਂ ਜਿਨ੍ਹਾਂ ਨੂੰ ਪਿਆਰੇ ਗੁਰੂ ਨਾਨਕ ਦੇਵ ਜੀ ਨੇ ਆਨੰਦ ਬਖਸ਼ਿਆ। ਸੰਗਤ ਜੀ, ਇਸ ਤਰ੍ਹਾਂ ਨਿੱਕੇ ਨਿੱਕੇ ਅਤੇ ਵੱਡੇ ਵੱਡੇ ਕਈ ਕਾਰਨਾਮੇ ਹੋਏ ਹਨ। ਕਈਆਂ ਨੂੰ ਪ੍ਰਸੰਨਤਾ ਮਿਲੀ ਹੈ ਅਤੇ ਕਈਆਂ ਨੂੰ ਮਿਲਣੀ ਹੈ। ਹੁਣ ਅਸੀਂ ਇੰਤਜ਼ਾਰ ਕਰਾਂਗੇ ਅਗਲੇ ਦਿਨਾਂ ਦਾ ਅਤੇ ਸੁੱਖਾਂ ਲੱਦੀ ਅਗਲੀ ਦੀਵਾਲੀ ਦਾ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।